ਗੁਰੂ ਅਰਜਨ ਦੇਵ ਜੀ ਦੇ ਪਿਆਰ ਵਿੱਚ ਸਾਰੀ ਸੰਗਤ ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਜੋ ਪੜ੍ਹ ਰਹੇ ਹੋ ਇਹ ਤੁਹਾਡੇ ਨਾਲ ਬੀਤਣਾ ਸ਼ੁਰੂ ਹੋ ਜਾਏ। ਇੱਕ ਹੈ ਪੜ੍ਹਨਾ, ਗਾਉਣਾ, ਇੱਕ ਹੈ ਜੋ ਗਾ ਰਹੇ ਹਾਂ ਉਹ ਜ਼ਿੰਦਗੀ ਵਿੱਚ ਬੀਤਣਾ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਇਹਨੂੰ ਗਾਣਾ, ਬੋਲਣਾ, ਸੁਣਨਾ ਹੋਰ ਹੈ, ਉਹ ਨਾਲ ਮਹਿਸੂਸ ਹੋਇਆ ਹੋਵੇ ਉਹ ਅਗਲੀ ਪੌੜੀ ਹੈ। ਇਹ ਜਿੰਨੀਆਂ ਭੈਣਾਂ ਵੀਰ ਬੈਠੇ ਹੋ, ਜੋ ਪੰਕਤੀ ਗਾ ਰਹੇ ਹੋ ਇਹ ਸਾਡੇ ਨਾਲ ਬੀਤ ਜਾਵੇ। ਕਹਿੰਦੇ ਜ਼ਰੂਰ ਬੀਤੇਗੀ, ਪਰ ਇੱਕ ਸ਼ਰਤ ਹੈ, ਇੱਕ ਦਵਾਈ ਖਾਣੀ ਪਏਗੀ। ਓ ਹੋ ਹੋ, ਉਹ ਦਵਾਈ ਇਹੋ ਜਿਹੀ ਹੈ, ਜਦੋਂ ਤੁਸੀਂ ਉਹ ਦਵਾਈ ਖਾਣੀ ਸ਼ੁਰੂ ਕਰਦੇ ਹੋ ਤੁਹਾਡੀ ਚਿੰਤਾ ਦੀ ਪੰਡ ਗੁਰੂ ਆਪਣੇ ਚਰਨਾਂ 'ਚ ਰੱਖ ਲੈਂਦਾ। ਉਹ ਦਵਾਈ ਐਸੀ ਏ ਕਿ ਉਹ ਦਵਾਈ ਜਦੋਂ ਤੁਸੀਂ ਖਾਣੀ ਸ਼ੁਰੂ ਕਰਦੇ ਹੋ, ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਤੇਰੀਆਂ ਚਿੰਤਾ ਜਿਹੜੀਆਂ ਉਹ ਮੈਨੂੰ ਸਪਲਾਈ ਹੋਣੀਆਂ ਸ਼ੁਰੂ ਹੋ ਜਾਣੀਆਂ। ਆਖੋ ਸਤਿਨਾਮ। ਉਹ ਦਵਾਈ ਐਸੀ ਏ, ਸਤਿਗੁਰੂ ਕਹਿੰਦੇ ਜਦੋਂ ਤੂੰ ਉਹ ਦਵਾਈ ਖਾਵੇਂ ਤੂੰ ਮਾਲਕ ਬਣ ਜਾਣਾ ਤੇ ਮੈਨੂੰ ਤੇਰੀ ਨੌਕਰੀ ਕਰਨੀ ਪਏਗੀ। ਗੱਜ ਕੇ ਆਖੋ ਸਤਿਨਾਮ। ਇਹ ਜੋ ਪੰਕਤੀ ਤੁਸੀਂ ਬੋਲ ਰਹੇ ਹੋ ਨਾ, ਇਹ ਤੁਹਾਡੇ ਨਾਲ ਬੀਤੇ, ਇੱਕ ਸ਼ਰਤ ਹੈ, ਉਹ ਦਵਾਈ ਖਾਣੀ ਪਏਗੀ। ਉਹ ਦਵਾਈ ਦਾ ਕੀ ਨਾਂ ਹੈ? ਬੜੇ ਪਿਆਰ ਨਾਲ ਜੀ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ,
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਬੋਲੋ ਭੈਣੋ। ਵਾਹ। ਧੁਰ ਕੀ ਬਾਣੀ ਆਈ, ਤੈਨੂੰ ਸਗਲੀ ਚਿੰਤ ਮਿਟਾਈ। ਇਹ ਦਵਾਈ ਹੈ ਧੁਰ ਕੀ ਬਾਣੀ। ਬਾਬਾ ਜੀ ਕਹਿੰਦੇ ਤੇਰੀਆਂ ਚਿੰਤਾ ਮੇਰੇ ਕੋਲ ਆ ਜਾਂਦੀਆਂ, ਜਦੋਂ ਤੂੰ ਇਹ ਦਵਾਈ ਖਾਵੇਂ ਇਹ ਪੰਕਤੀ ਤੇਰੇ ਨਾਲ ਵਰਤਣੀ ਸ਼ੁਰੂ ਹੋ ਜਾਏਗੀ। ਸੋ ਸਤਿਗੁਰ ਪਿਆਰਾ ਮੇਰੇ ਨਾਲ। ਜਦ ਤੱਕ ਇਹ ਦਵਾਈ ਨਹੀਂ ਖਾਏਗਾ ਤੇ ਫਿਰ ਆਹ ਗੱਲ ਨਹੀਂ ਵਰਤੇਗੀ। ਬਾਬਾ ਨੰਦ ਸਿੰਘ ਜੀ ਦਾ ਇਸ ਦਵਾਈ ਤੇ ਇੰਨਾ ਵਿਸ਼ਵਾਸ ਸੀ। ਬਾਈ ਸਾਲ ਦਾ ਮੁੰਡਾ ਨਾਨਕ ਸਰ ਕੋਲੇ ਪਿਆ ਮਾਂਜੇ, ਜਿਹਦਾ ਸਾਖੀ ਚ ਨਾਂ ਸਰਮੁਖ ਸਿੰਘ ਆਇਆ ਹੈ। ਨਵਾਂ ਸੀ ਤੇ ਬਾਬਾ ਜੀ ਨੇ ਸੇਵਾਦਾਰ ਭੇਜਿਆ ਵੀ ਕੌਣ ਹੈ, ਬੁਲਾਓ। ਕਾਕਾ ਤੂੰ ਕੌਣ ਹੈ? ਜੀ ਮੇਰਾ ਨਾਂ ਸਰਮੁਖ ਸਿੰਘ ਹੈ, ਫਲਾਣੇ ਨਗਰ ਤੋਂ ਆਇਆ। ਕਿਵੇਂ ਆਏ? ਕਹਿੰਦਾ ਪੇਪਰ ਦਿੱਤੇ ਨੇ ਕਾਲਜ ਦੇ, ਪੇਪਰ ਦਿੱਤੇ ਨੇ ਸਕੂਲ ਦੇ, ਪੜ੍ਹਾਈ ਦੇ, ਤੇ ਬਾਬਾ ਜੀ ਪੇਪਰ ਬੜੇ ਢਿੱਲੇ ਹੋਏ ਨੇ, ਡਰ ਏ ਫੇਲ ਨਾ ਹੋ ਜਾਵਾਂ ਜਾਂ ਕੰਪਾਰਟਮੈਂਟ ਨਾ ਆ ਜਾਵੇ। ਮਹੀਨਾ ਸਵਾ ਮਹੀਨਾ ਰਿਜ਼ਲਟ ਵਿੱਚ ਰਹਿੰਦਾ ਹੈ, ਇਹ ਅਰਦਾਸ ਲੈ ਕੇ ਭਾਵਨਾ ਲੈ ਕੇ ਆਇਆ। ਗੱਜ ਕੇ ਆਖੋ ਸਤਿਨਾਮ। ਹੁਣ ਸੁਣ ਲਓ, ਬਾਬਾ ਜੀ ਦਾ ਇੰਨਾ ਵਿਸ਼ਵਾਸ ਸੀ, ਇੱਕ ਪੇਪਰ ਹੋ ਚੁੱਕੇ ਹੈ। ਪੇਪਰ ਕਈ ਵਾਰੀ ਬੱਚਿਆਂ ਨੂੰ ਪਤਾ ਹੁੰਦਾ ਵੀ ਪੇਪਰ ਮੇਰੇ ਢਿੱਲੇ ਹੋਏ ਨੇ, ਥੋੜ੍ਹੀ ਕਸ ਕਮੀ ਰਹਿ ਗਈ ਹੈ, ਕਸਰ ਰਹਿ ਗਈ ਹੈ। ਆਪਣੇ ਪੇਪਰਾਂ ਦਾ ਨਾ ਪਤਾ ਹੁੰਦਾ ਵੀ ਚੰਗੇ ਨਹੀਂ ਹੋਏ, ਥੋੜ੍ਹੇ ਵਧੀਆ ਨਹੀਂ ਹੋਏ। ਕਹਿਣ ਲੱਗਾ ਜੀ ਪੇਪਰ ਚੰਗੇ ਨਹੀਂ ਹੋਏ, ਢਿੱਲੇ ਹੋਏ ਨੇ। ਉਹ ਚਿੰਤਾ ਲੱਗੀ ਹੋਈ, ਸੋਚ ਲੱਗੀ ਆਲੇ ਦੁਆਲੇ 'ਚ, ਦੋਸਤਾਂ 'ਚ, ਰਿਸ਼ਤੇਦਾਰੀ ਵਿੱਚ, ਫਿਰ ਸਾਰੇ ਕਹਿਣਗੇ ਰਹਿ ਗਿਆ। ਆਖੋ ਸਤਨਾਮ। ਗਿਆਰਵੀਂ ਨਹੀਂ ਟੱਪਿਆ, ਬਾਰ੍ਹਵੀਂ ਨਹੀਂ ਟੱਪਿਆ, ਜਿੰਨਵੀਂ 'ਚ ਹੈਗਾ ਸੀ। ਅਖਬਾਰਾਂ 'ਚ ਪੜ੍ਹਦੇ ਹੋ ਤੁਸੀਂ ਕਈ ਵਾਰੀ, ਫਲਾਣਾ ਵਿਦਿਆਰਥੀ ਫੇਲ ਹੋ ਗਿਆ, ਉਹਦੇ ਕੋਲੋਂ ਬਰਦਾਸ਼ਤ ਨਹੀਂ ਹੋਇਆ ਜੀ, ਉਹਨੇ ਕੁਝ ਨਾ ਕੁਝ ਕਰ ਲਿਆ। ਵੀ ਇਹ ਇੰਨਾ ਈਗੋ ਹੁੰਦੀ ਹੈ ਵੀ ਮੈਂ ਕੀ ਮੂੰਹ ਵਿਖਾਵਾਂਗਾ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਚੱਲ। ਉਹ ਚਿੰਤਾ।
ਜੀ ਪੇਪਰ ਢਿੱਲੇ ਹੋਏ ਨੇ ਬਾਬਾ ਜੀ, ਕੰਪਾਰਟਮੈਂਟ ਨਾ ਆ ਜੇ, ਫੇਲ ਨਾ ਹੋ ਜਾਣਾ। ਉਹ ਮਨਸ਼ਾ ਲੈ ਕੇ ਆਇਆ, ਚਿੰਤਾ ਲੱਗੀ ਏ। ਬਾਬਾ ਜੀ ਕਹਿੰਦੇ ਕਿੰਨਾ ਚਿਰ ਰਹਿੰਦਾ ਰਿਜ਼ਲਟ ਨੂੰ? ਕਹਿੰਦੇ ਜੀ ਸਵਾ ਕੁ ਮਹੀਨਾ। ਐਡਾ ਵਿਸ਼ਵਾਸ ਸੀ ਬਾਬਾ ਨੰਦ ਸਿੰਘ ਜੀ ਦਾ ਇਸ ਦਵਾਈ ਤੇ। ਬਾਬਾ ਜੀ ਕਹਿੰਦੇ ਫਿਰ ਇੱਕ ਕੰਮ ਕਰ, ਗਿਆਰਾਂ ਪਾਠ ਜਪਜੀ ਸਾਹਿਬ ਦੇ ਵਧਾ ਦੇ, ਜਿਹੜਾ ਹੈੱਡ ਮਾਸਟਰ ਨੰਬਰ ਲਾਏਗਾ ਨਾ ਉਹਦਾ ਹੱਥ ਗੁਰੂ ਨਾਨਕ ਆਪ ਫੜ ਲਏਗਾ। ਆਖੋ ਸਤਨਾਮ। ਉਹ ਬੰਦਾ ਜਿਹਨੂੰ ਇਹ ਆਸ ਮੈਂ ਫੇਲ ਹੋ ਜਾਣਾ, ਕੰਪਾਰਟਮੈਂਟ ਆ ਜਾਣੀ, ਜਦੋਂ ਗਿਆਰਾਂ ਪਾਠ ਜਪਜੀ ਸਾਹਿਬ ਵਧਾ ਦਿੱਤੇ, ਸੈਕੰਡ ਡਿਵੀਜ਼ਨ, ਧਿਆਨ ਦੇਣਾ, ਡੱਬਾ ਲੈ ਕੇ ਆਇਆ, ਪ੍ਰਸ਼ਾਦ ਲੈ ਕੇ ਆਇਆ, ਸ਼ੁਕਰਾਨਾ ਕਰਨ ਆਇਆ। ਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਜਿਸ ਜਪਜੀ ਸਾਹਿਬ ਨੇ ਕਿਰਪਾ ਕੀਤੀ ਏ ਹੁਣ ਉਹਦਾ ਲੜ ਨਾ ਛੱਡੀ। ਇਹ ਹੁੰਦਾ, ਇੱਕ ਹੁੰਦਾ ਬੋਲਣਾ, ਸੋ ਸਤਿਗੁਰ ਪਿਆਰਾ ਮੇਰੇ ਨਾਲ। ਇੱਕ ਜਦੋਂ ਕਿਸੇ ਨਾਲ ਫਿਰ ਬੀਤਦੀ ਏ ਉਹ ਅਗਲੀ ਪੌੜੀ ਹੁੰਦੀ ਏ ਵੇਖ ਲੈਣਾ। ਆਖੋ ਸਤਨਾਮ। ਉਹ ਦੇਖ ਲੈਣਾ। ਮਹਾਰਾਜ ਕਹਿੰਦੇ ਦਵਾਈ ਖਾ ਲੈ, ਇਹ ਜੋ ਪੜ੍ਹਦਾ ਪਿਆ ਨਾ ਇਹ ਤੇਰੇ ਨਾਲ ਬੀਤੇ, ਇਹ ਹਕੀਕਤ ਹੈ। ਕੋਈ ਹਸਪਤਾਲ ਕਿਸੇ ਦਾ ਆਪਰੇਸ਼ਨ ਹੋ ਰਿਹਾ ਹੋਵੇ, ਕੁਝ ਹੋ ਰਿਹਾ, ਕਈ ਵਾਰੀ ਬਾਹਰ ਦਸ ਦਸ ਅੱਠ ਅੱਠ ਪੰਜ ਪੰਜ ਮੈਂਬਰ ਪਰਿਵਾਰ ਦੇ ਚਿੰਤਾ ਚ ਹੁੰਦੇ ਨੇ, ਠੀਕ ਹੋ ਜਾਏ, ਰਿਸਕ ਹੈਗਾ। ਤੇ ਮਹਾਂਪੁਰਸ਼ ਕਹਿੰਦੇ ਸੀ ਜਿਹੜੇ ਬਾਹਰ ਮੈਂਬਰ ਚਿੰਤਾ 'ਚ ਨੇ, ਕਿਤੇ ਗੁਟਕਾ ਸਾਹਿਬ ਲੈ ਕੇ ਹੱਥ ਵਿੱਚ ਸੁਖਮਨੀ ਸਾਹਿਬ ਸ਼ੁਰੂ ਕਰ ਦੇਣ। ਮਹਾਂਪੁਰਸ਼ ਕਹਿੰਦੇ ਅੰਦਰ ਆਪਰੇਸ਼ਨ ਡਾਕਟਰ ਕਰ ਰਿਹਾ ਹੋਏਗਾ, ਪਰ ਅੰਦਰ ਉਹਨਾਂ ਦੇ ਡਾਕਟਰਾਂ ਦੇ ਸ਼ਕਤੀ ਜਿਹੜੀ ਹੈ ਸ਼ਹੀਦ ਸਿੰਘਾਂ ਦੀ ਕੰਮ ਕਰ ਰਹੀ ਹੋਏਗੀ। ਜਦੋਂ ਤੁਸੀਂ ਇਹ ਦਵਾਈ ਸ਼ੁਰੂ ਕਰ ਦਿੰਦੇ ਹੋ ਤੇ ਉਧਰ ਡਿਊਟੀਆਂ ਲੱਗ ਜਾਂਦੀਆਂ। ਆਖੋ ਸਤਨਾਮ। ਤੇ ਕਿਸੇ ਨੂੰ ਨਾ ਵਿਸ਼ਵਾਸ ਹੋਵੇ, ਭਾਈ ਰਣਧੀਰ ਸਿੰਘ ਖੰਡ ਕੀਰਤਨੀ ਜਥੇ ਵਾਲਿਆਂ ਦੀਆਂ ਕਿਤਾਬਾਂ ਪੜ੍ਹਿਓ, ਉਹਨਾਂ ਨੇ ਕੁਝ ਅਨੁਭਵ ਲਿਖੇ ਨੇ ਆਪਣੇ। ਉਹਨਾਂ ਨੇ ਆਪਣੇ ਭਾਈ ਰਣਧੀਰ ਸਿੰਘ ਜੀ ਖੰਡ ਕੀਰਤਨੀ ਜਥੇ ਵਾਲਿਆਂ ਨੇ ਆਪਣੇ ਇੱਕ ਦੋਸਤ ਦਾ ਵੇਰਵਾ ਲਿਖਿਆ ਕਿ ਜਿਹਦਾ ਆਪਰੇਸ਼ਨ ਹੋ ਰਿਹਾ ਸੀ। ਡਾਕਟਰ ਕਹਿੰਦੇ ਸੀ ਵੀ ਨਹੀਂ ਇਹ ਕਵਰ ਹੋ ਸਕਦਾ, ਨਹੀਂ ਸੀ।
ਇੱਧਰ ਸਿੰਘ ਭਾਈ ਰਣਧੀਰ ਸਿੰਘ ਜੀ ਦੇ ਜਥੇ ਦੇ ਸਿੰਘ ਸੁਖਮਨੀ ਸਾਹਿਬ ਜੀ ਦੀ ਦਵਾਈ ਕਰ ਰਹੇ, ਉਧਰ ਅੰਦਰ ਆਪਰੇਸ਼ਨ ਹੋ ਰਿਹਾ, ਇਧਰ ਸੁਖਮਨੀ ਸਾਹਿਬ ਚੱਲ ਰਹੀ ਹੈ। ਇਹ ਉਹਨਾਂ ਦੀ ਕਿਤਾਬ 'ਚ ਬਚਨ ਪੜ੍ਹ ਸਕਦੇ ਕਿ ਜਦੋਂ ਆਪਰੇਸ਼ਨ ਹੋ ਗਿਆ ਤੇ ਉਸ ਡਾਕਟਰ ਦੇ ਆਪਣੇ ਲਫ਼ਜ਼ ਸੀ ਕਿ ਜਦੋਂ ਮੈਂ ਆਪਰੇਸ਼ਨ ਕਰ ਰਿਹਾ ਸਾਂ ਨਾ, ਜਿੰਨੀ ਕੁ ਮੈਂ ਵਿਦਿਆ ਪੜ੍ਹੀ ਹੈ, ਜਿੰਨੀ ਕੁ ਮੈਂ ਪੜ੍ਹਾਈ ਡਾਕਟਰੀ ਦੀ ਕੀਤੀ ਹੈ, ਉਸ ਮੁਤਾਬਕ ਮੈਂ ਚੀਰਾ ਦੇਣਾ, ਉਸ ਮੁਤਾਬਕ ਮੈਂ ਆਪਰੇਸ਼ਨ ਕਰਨਾ, ਜੋ ਮੈਨੂੰ ਵਿਦਿਆ ਪਤਾ, ਜੋ ਮੈਂ ਪੜ੍ਹਾਈ ਕੀਤੀ ਹੈ। ਤੇ ਉਹ ਡਾਕਟਰ ਦੇ ਲਫ਼ਜ਼ ਸੀ ਭਾਈ ਰਣਧੀਰ ਸਿੰਘ ਜੀ ਨੂੰ ਕਿ ਭਾਈ ਸਾਹਿਬ ਜੀ, ਮੈਨੂੰ ਅੱਜ ਨਹੀਂ ਪਤਾ ਲੱਗਾ ਕਿ ਆਪਰੇਸ਼ਨ ਕਰਦਿਆਂ ਕਰਦਿਆਂ ਇੰਨੇ ਚੰਗੇ ਆਈਡੀਏ, ਇੰਨੇ ਚੰਗੇ ਖਿਆਲ, ਇੰਨੇ ਚੰਗੇ ਗੁਣ ਮੇਰੇ ਅੰਦਰ ਆਪਣੇ ਆਪ ਆਈ ਜਾਣ, ਹੁਣ ਸਮਝ ਲੈਣਾ ਉਹ ਅੰਦਰ ਸ਼ਹੀਦ ਸਿੰਘ ਕਿਰਪਾ ਕਰ ਰਹੇ ਨੇ। ਐ ਨਹੀਂ ਐ ਕਰ, ਐ ਨਹੀਂ ਐ ਕਰ। ਜਿਹੜੇ ਕੀਰਤਨ ਕਰਦੇ ਆ ਭੈਣਾਂ ਵੀਰ, ਇਹਨਾਂ ਨੂੰ ਪਤਾ ਕਈ ਵਾਰੀ ਸੋਚਿਆ ਨਹੀਂ ਹੁੰਦਾ ਕੀ ਕਰਨਾ, ਕੀ ਬੋਲਣਾ, ਉਸ ਵੇਲੇ ਕੀ ਵਰਤ ਜਾਂਦਾ, ਉਹ ਕੁਝ ਆਪ ਅੰਦਰ ਕਰ ਜਾਂਦਾ। ਉਹ ਉਹ ਡਾਕਟਰ ਨੇ ਇੱਕ ਆਪਣੀ ਰੂਟੀਨ ਹੈ, ਇੱਥੇ ਚੀਰਾ ਦੇਣਾ, ਇੱਥੇ ਹੱਡੀ ਮੈਂ ਇਸ ਤਰ੍ਹਾਂ ਦੀ ਹੁੰਦੀ, ਜੋ ਉਹਨਾਂ ਦੇ ਨਕਸ਼ੇ ਨੇ, ਜੋ ਪੜ੍ਹਾਈ ਹੈ। ਉਹ ਖੁਦ ਕਹਿੰਦਾ ਕਿ ਜਦੋਂ ਮੈਂ ਆਪਰੇਸ਼ਨ ਕਰ ਰਿਹਾ ਸਾਂ, ਮੇਰੀ ਵਿਦਿਆ 'ਚ ਵਾਧਾ ਹੋਈ ਜਾ ਰਿਹਾ, ਕਈ ਚੀਜ਼ਾਂ ਹੋਰ ਮੈਨੂੰ ਪਤਾ ਲੱਗੀ ਜਾਂਦੀਆਂ, ਤੂੰ ਇੰਜ ਨਹੀਂ ਐਂ ਕਰ। ਉਹ ਕੋਈ ਅੰਦਰ ਜਿਹੜੀ ਸੁਖਮਨੀ ਸਾਹਿਬ ਸਿੰਘ ਕਰਦੇ ਪਏ ਨੇ ਭਾਈ ਰਣਧੀਰ ਸਿੰਘ ਦੇ ਜੁੜੇ ਸਿੰਘ, ਉਧਰ ਡਾਕਟਰ ਦੇ ਅੰਦਰ ਕੋਈ ਹੋਰ ਕੰਮ ਕਰਾ ਰਿਹਾ, ਹੱਥ ਡਾਕਟਰ ਦੇ ਹਿੱਲ ਰਹੇ ਨੇ ਮਗਰ ਬਟਨ ਕਿਸੇ ਹੋਰ ਦਾ ਚੱਲਦਾ ਪਿਆ। ਆਖੋ ਸਤਿਨਾਮ।